ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲਾਲ ਮਿਰਚਾਂ ਦਾ ਅਚਾਰ ਕਿਵੇਂ ਪੈਂਦਾ ਹੈ। ਸਿਰਕੇ ਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚਾਂ ਦਾ ਅਚਾਰ। ਤੇ ਆਹ ਦੇਖੋ, ਆਪਾਂ ਮਿਰਚਾਂ ਧੋ ਕੇ ਸੁਕਾ ਕੇ ਰੱਖ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਉਤਾਰਾਂਗੇ। ਤੇ ਆਪਾਂ ਕਈ ਵਾਰੀ ਜਿਵੇਂ ਆਪਾਂ ਨੂੰ ਇਹ ਮਿਰਚਾਂ ਲੱਗਦੀਆਂ ਨੇ, ਆਪਾਂ ਗਲਵਜ਼ ਵਗੈਰਾ ਵੀ ਹੱਥਾਂ 'ਤੇ ਚੜ੍ਹਾ ਸਕਦੇ ਹਾਂ। ਜੇ ਕਿਸੇ ਨੂੰ ਨਹੀਂ ਪ੍ਰੋਬਲਮ ਤਾਂ ਆਪਾਂ ਇਸ ਤਰ੍ਹਾਂ ਇਹਨਾਂ ਦੀ ਡੰਡੀਆਂ ਲਾਹ ਸਕਦੇ ਹਾਂ। ਦੇਖੋ, ਇਹ ਸਾਰੀਆਂ ਡੰਡੀਆਂ ਉਤਾਰ ਲੈਣੀਆਂ ਨੇ। ਹਾਂਜੀ, ਆਪਾਂ ਇੱਕ ਇੱਕ ਕਰਕੇ ਐਵੇਂ ਸਾਰੀਆਂ ਡੰਡੀਆਂ ਲਾਹ ਲੈਣੀਆਂ ਨੇ ਵਿੱਚੋਂ ਮਿਰਚਾਂ ਦੀਆਂ। ਤੇ ਉਸ ਤੋਂ ਬਾਅਦ ਆਪਾਂ ਚਿੱਟਾ ਸਿਰਕਾ ਲਿਆਂਦਾ ਤੇ ਸਿਰਕੇ ਦੇ ਵਿੱਚ ਆਪਾਂ ਇਹ ਮਿਰਚਾਂ ਪਾਵਾਂਗੇ। ਆਹ ਦੇਖੋ, ਐਵੇਂ ਆਪਾਂ ਟੋਕਰੀ 'ਚ ਰੱਖੀ ਜਾਣੀਆਂ ਨੇ ਸਾਫ਼ ਕਰਕੇ ਡੰਡੀਆਂ ਲਾਹ ਕੇ। ਤੇ ਆਹ ਦੇਖੋ। ਹਾਂਜੀ, ਇਹਦੇ ਵਿੱਚ ਆਪਾਂ ਨਾ ਵਾਈਟ ਸਿਰਕੇ ਦੇ ਵਿੱਚ ਇਹ ਮਿਰਚਾਂ ਦਾ ਅਚਾਰ ਪਾਵਾਂਗੇ, ਲਾਲ ਮਿਰਚਾਂ ਦਾ। ਤੇ ਇਹ ਤਕਰੀਬਨ ਅੱਧਾ ਕਿਲੋ ਮਿਰਚਾਂ ਆਪਾਂ ਪਾਵਾਂਗੇ, 1 ਲੀਟਰ ਸਿਰਕਾ ਤੇ ਵਿੱਚ ਸੈਦਾ ਨਮਕ ਤੇ ਲਸਣ ਦੀਆਂ ਕਲੀਆਂ ਛਿੱਲੀਆਂ ਨੇ ਆਪਾਂ ਥੋੜ੍ਹੀਆਂ ਜਿਹੀਆਂ। ਇਹ ਲਸਣ ਦੀਆਂ ਕਲੀਆਂ ਟੇਸਟ ਵਾਸਤੇ ਵਿੱਚ ਪਾਵਾਂਗੇ ਆਪਾਂ। ਦੇਖੋ, ਆਪਾਂ ਪਹਿਲਾਂ ਮਿਰਚਾਂ ਪਾ ਲਾਂਗੇ ਵਿੱਚ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਸਾਦਾ ਨਮਕ ਤੇ ਲਸਣ ਦੀਆਂ ਜਿਹੜੀਆਂ ਕਲੀਆਂ ਛਿੱਲੀਆਂ ਸੀ, ਉਹ ਵਿੱਚ ਪਾ ਦਿੱਤੀਆਂ ਨੇ। ਇਸ ਤੋਂ ਬਾਅਦ ਆਪਾਂ ਸਿਰਕਾ ਪਾਵਾਂਗੇ ਵਿੱਚ। ਸਿਰਕਾ ਇੰਨਾ ਪਾਉਣਾ ਕਿ ਮਿਰਚਾਂ ਵਿੱਚ ਡੁੱਬ ਜਾਣ। ਆਹ ਦੇਖੋ, ਆਪਾਂ ਸਾਰਾ ਸਿਰਕਾ ਵਿੱਚ ਐਂ ਪਾ ਦਿੰਦੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਉੱਪਰ ਢੱਕਣ ਲਗਾ ਕੇ ਤੇ ਇਹਨੂੰ ਢੱਕਣ ਲਗਾ ਕੇ ਚੰਗੀ ਤਰ੍ਹਾਂ ਹਿਲਾ ਕੇ ਉਸ ਤੋਂ ਬਾਅਦ 2 ਦਿਨ ਇਹਨੂੰ ਧੁੱਪ ਲਵਾਉਣੀ ਹੈ। ਫਿਰ ਆਪਣੇ ਅਚਾਰ ਬਣ ਕੇ ਤਿਆਰ ਹੈ ਤੇ ਇਹ ਅਚਾਰ ਆਪਣਾ ਸਾਲ ਡੇਢ ਸਾਲ ਖਰਾਬ ਨਹੀਂ ਹੁੰਦਾ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਹਾਂਜੀ, ਜੇ ਤੁਹਾਨੂੰ ਇਹ ਸਾਡੀ ਰੈਸਪੀ ਚੰਗੀ ਲੱਗੀ, ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।